ਦੱਸ ਦਈਏ ਕਿ ਫਗਵਾੜਾ ਦੇ ਐਸ ਡੀ ਐਮ ਦਫ਼ਤਰ ਦੇ ਬਾਹਰ ਸ਼ਿਵ ਸੈਨਾ ਊਧਵ ਠਾਕਰੇ ਵੱਲੋਂ ਲੱਗਣ ਵਾਲਾ ਧਰਨਾ ਐਸ ਡੀ ਐਮ ਜਸ਼ਨਜੀਤ ਸਿੰਘ ਦੇ ਬੱਬੂ ਠੇਕੇਦਾਰ ਨੂੰ ਕੱਢੇ ਨੋਟਿਸ ਤੋਂ ਬਾਅਦ ਫਿਲਹਾਲ ਟਲ ਗਿਆ। ਐਸ ਡੀ ਐਮ ਨੇ ਦੱਸਿਆ ਕਿ ਬੱਬੂ ਠੇਕੇਦਾਰ ਨੂੰ ਕੱਢੇ ਨੋਟਿਸ ਤੋਂ ਬਾਅਦ ਉਸ ਖਿਲਾਫ ਕਾਰਵਾਈ ਸ਼ੁਰੂ ਹੋ ਚੁੱਕੀ ਹੈ। ਸ਼ਿਵ ਸੈਨਾ ਊਧਵ ਠਾਕਰੇ ਦੇ ਸੀਨੀਅਰ ਨੇਤਾ ਬਲਦੀਪ ਸਿੰਘ ਕਮਲ ਸਰੋਜ, ਮਨੋਜ ਕੁਮਾਰ ਐਸ ਡੀ ਐਮ ਜਸ਼ਨਜੀਤ ਸਿੰਘ ਨੂੰ ਮਿਲੇ ਅਤੇ ਐਸ ਡੀ ਐਮ ਜਸ਼ਨਜੀਤ ਸਿੰਘ ਵੱਲੋਂ ਕੀਤੀ ਗਈ ਕਾਰਵਾਈ ਤੇ ਭਰੋਸਾ ਜਤਾਇਆ। ਕਮਲ ਸਰੋਜ ਨੇ ਗੱਲਬਾਤ ਦੌਰਾਨ ਹੋਰ ਕਿਹਾ ਕਿ ਐਸਡੀਐਮ ਦਫ਼ਤਰ ਵੱਲੋਂ ਕਾਰਵਾਈ ਤੋਂ ਬਾਅਦ ਧਰਨਾ ਲਾਉਣ ਦਾ ਫੈਸਲਾ ਟਾਲ ਦਿੱਤਾ ਗਿਆ। ਦੱਸ ਦਈਏ ਕਿ ਭਗਵਾਨ ਪਰਸ਼ੂਰਾਮ ਮੰਦਿਰ ਖਾਟੀ ਵਿਖੇ ਸ਼ਿਵ ਸੈਨਾ ਊਧਵ ਠਾਕਰੇ ਦੇ ਮੈਂਬਰਾਂ ਤੇ ਪਿੰਡ ਵਾਸੀਆਂ ਨੇ ਸਰਕਾਰ ਤੋਂ ਮੰਗ ਕੀਤੀ ਸੀ ਕਿ ਖਾਟੀ ਵਿਖੇ ਹੱਡਾ ਰੋੜੀ ਬੰਦ ਕੀਤੀ ਜਾਵੇ ਅਤੇ ਦੋਸ਼ੀਆਂ ਤੇ ਕਾਰਵਾਈ ਕੀਤੀ ਜਾਵੇ, ਨਹੀਂ ਤਾਂ ਸ਼ਿਵ ਸੈਨਾ ਊਧਵ ਠਾਕਰੇ ਦੇ ਮੈਂਬਰਾਂ ਵੱਲੋਂ ਐਸਡੀਐਮ ਦਫ਼ਤਰ ਦਾ ਘਿਰਾਓ ਕੀਤਾ ਜਾਵੇਗਾ, ਜਿਸ ਨੂੰ ਦੇਖਦੇ ਹੋਏ ਐਸਡੀਐਮ ਦਫ਼ਤਰ ਵੱਲੋਂ ਕਾਰਵਾਈ ਕਰਦੇ ਹੋਏ ਬੱਬੂ ਠੇਕੇਦਾਰ ਨੂੰ ਨੋਟਿਸ ਜਾਰੀ ਕੀਤਾ ਗਿਆ, ਜਿਸ ਤੇ ਭਰੋਸਾ ਜਤਾਉਂਦੇ ਹੋਏ ਸ਼ਿਵ ਸੈਨਾ ਊਧਵ ਠਾਕਰੇ ਦੇ ਮੈਂਬਰਾਂ ਨੇ ਦੋ ਦਿਨ ਬਾਅਦ ਐਸਡੀਐਮ ਦਫ਼ਤਰ ਦੇ ਬਾਹਰ ਲੱਗਣ ਵਾਲਾ ਧਰਨਾ ਮੁਲਤਵੀ ਕਰ ਦਿੱਤਾ ਹੈ। PHAGWARA EXPRESS NEWS LIVE ਤੋਂ ਵਿਨੋਦ ਸ਼ਰਮਾ ਦੀ ਰਿਪੋਰਟ, ਹਰੀਸ਼ ਭੰਡਾਰੀ ਦੇ ਨਾਲ।
ਹਾਂਜੀ ਸਰ, ਜਿਹੜਾ ਹੱਡਾ ਰੋੜੀ ਦਾ ਮਾਮਲਾ ਸੀ, ਜਿਹੜਾ ਬੰਦ ਕਰਨ ਨੂੰ ਲੈ ਕੇ ਸ਼ਿਵ ਸੈਨਾ ਨੇ ਇੱਕ ਇਹ ਅਪ ਅਪ ਅੰਦੋਲਨ ਕੀਤਾ ਸੀਗਾ, ਕੀ ਉਹ ਮਾਮਲਾ ਹੈਗਾ?
ਖਾਟੀ ਪਿੰਡ ਦੇ ਵਿੱਚ ਸ਼ਿਵ ਸੈਨਾ ਨੇ ਅ, ਕੋਈ ਇਲੀਗਲ ਪਸ਼ੂਆਂ ਬਾਰੇ, ਉਹਨਾਂ ਦੇ ਟੈਨਰੀ ਬਾਰੇ ਕੁਝ ਕੰਪਲੇਂਟ ਦਿੱਤੀ ਸੀਗੀ, ਜਿਹਦੇ ਬਾਰੇ ਮੈਂ ਬੀਡੀਓ ਸਾਹਿਬ ਤੋਂ ਰਿਪੋਰਟ ਲਈ। ਅ, ਉਹਨਾਂ ਦੇ ਧਿਆਨ ਵਿੱਚ ਗੱਲ ਆਈ ਕਿ ਵੀ ਇਹ ਕੰਮ ਮੌਕੇ ਤੇ ਕਾਗਜ਼ ਪ੍ਰੋਡਿਊਸ ਨਹੀਂ ਕਰ ਸਕਿਆ ਤੇ ਪ੍ਰਾਈਮਾ ਫੇਸੀ ਉਹ ਇਲੀਗਲ ਜਾਪ ਰਿਹਾ। ਧਾਰਮਿਕ ਭਾਵਨਾਵਾਂ ਨੂੰ ਪਲੱਸ ਸਮਾਜ ਦੇ ਅ, ਪ੍ਰਤੀ ਜ਼ਿੰਮੇਵਾਰੀ ਸਮਝਦੇ ਹੋਏ ਮੈਂ ਉਹਨੂੰ ਨੋਟਿਸ ਜਾਰੀ ਕੀਤਾ। ਉਹਦਾ ਹਫ਼ਤੇ ਦੇ ਵਿੱਚ ਵਿੱਚ ਜਵਾਬ ਮੰਗਿਆ। ਉਹਦੇ ਵਾਜਿਬ ਜਵਾਬ ਤੇ ਪ੍ਰੋਪਰ ਕਾਗਜ਼ ਤੇ ਪ੍ਰੋਡਿਊਸ ਨਹੀਂ ਕਰਦਾ, ਫਿਰ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਜਿਹੜੀ ਪੁਲਿਸ ਵੱਲੋਂ ਦੋਸ਼ੀਆਂ ਤੇ ਕਾਰਵਾਈ ਕਰਨੀ ਸੀ, ਉਹਦੇ ਨੂੰ ਲੈ ਕੇ ਕੀ ਕਾਰਵਾਈ ਕਰ ਰਹੇ ਤੁਸੀਂ?
ਅ, ਇਹਦੇ ਬਾਰੇ ਅ, ਮੇਰਾ ਖਿਆਲ ਅ, ਪੁਲਿਸ ਜਾਂ ਡੀਐਸਪੀ ਸਾਹਿਬ ਜਾਂ ਐਸਐਚਓ ਸਾਹਿਬ ਬਿਹਤਰ ਦੱਸ ਪਾਉਣਗੇ, ਪਰ ਅ, ਜੋ ਮੇਰੀ ਵਾਰਤਾਲਾਪ ਹੋਈ ਹੈ ਉਹਦੇ ਮੁਤਾਬਿਕ ਉਹਨਾਂ ਨੇ ਕੇਸ ਦਰਜ ਕਰਤਾ ਹੈ ਜੀ, ਰੈਲੇਵੈਂਟ ਧਾਰਾ ਲਾਤੀ ਹੈ ਉਹਨਾਂ ਤੇ, ਤੇ ਅਗਲੀ ਕਾਰਵਾਈ ਉਹਨਾਂ ਨੇ ਕੀ ਕੀਤੀ ਹੈ ਇਸ ਬਾਰੇ ਉਹੀ ਜਾਣਕਾਰੀ ਦੇ ਪਾਉਣਗੇ।
ਕਿਉਂਕਿ ਅਜੇ ਤੱਕ ਕੋਈ ਗ੍ਰਿਫਤਾਰੀ ਨਹੀਂ ਹੋਈ ਪਰਚਾ ਦਰਜ ਕਰਨ ਤੋਂ ਬਾਅਦ, ਕੀ ਕਹਿਣਾ ਚਾਹੁੰਦੇ ਤੁਸੀਂ?
ਅਹ, ਮੈਂ ਜਿੱਦਾਂ ਕਿਹਾ ਜੀ ਕਿ ਵੀ ਇਸ ਬਾਰੇ ਉਹ ਹੀ ਦੱਸ ਸਕਣਗੇ। ਕੇਸ ਰਜਿਸਟਰ ਹੋ ਗਿਆ ਹੈ। ਅਹ, ਕੀ ਉਹਨਾਂ ਨੇ ਸੈਕਸ਼ਨਸ ਲਾਏ ਨੇ ਇਹਦੇ ਬਾਰੇ ਮੈਨੂੰ ਅ, ਪੂਰੀ ਜਾਣਕਾਰੀ ਨਹੀਂ ਹੈ ਤੇ ਮੈਂ ਟੇਕਅਪ ਕਰ ਲੈਂਦਾ ਵੈਸੇ ਡੀਐਸਪੀ ਸਾਹਿਬ ਨਾਲ ਇਹਦਾ।
ਕੀ ਫੈਸਲਾ ਹੋਇਆ?
ਜਿਸ ਤਰੀਕੇ ਨਾਲ ਤੁਹਾਨੂੰ ਪਤਾ ਹੀ ਹੈ ਜੀ, ਜੋ ਅਸੀਂ ਇੱਕ ਲੜਾਈ ਲੜ ਰਹੇ ਹਾਂ ਗਊ ਤਸਕਰੀ ਦਾ ਜਾਂ ਜਿਸ ਤਰ੍ਹਾਂ ਗਾਈਆਂ ਨੂੰ ਮਾਰਿਆ ਜਾ ਰਿਹਾ, ਇੱਕ ਅਵੈਧ ਹੱਡਾ ਰੋੜੀ ਖਾਟੀ ਵਿੱਚ ਚੱਲ ਰਹੀ ਆ, ਉਹਨੂੰ ਬੰਦ ਕਰਾਉਣ ਦੀ ਖਾਤਰ। ਤੇ ਜਿਸ ਤਰ੍ਹਾਂ ਕੱਲ੍ਹ ਅਸੀਂ ਇੱਕ ਪ੍ਰੈਸ ਕਾਨਫਰੰਸ ਕੀਤੀ ਸੀਗੀ ਤੇ ਜਿਹਦੇ ਵਿੱਚ ਅਸੀਂ ਇਹ ਵੀ ਕਿਹਾ ਸੀਗਾ ਕਿ ਹਾਂ, ਜੇ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ ਤੇ ਅਸੀਂ ਇੱਥੇ ਐਸਡੀਐਮ ਦਫ਼ਤਰ ਜਿਹੜਾ ਧਰਨਾ ਦੇਵਾਂਗੇ। ਪਰ ਐਸਡੀਐਮ ਸਾਹਿਬ ਨੇ ਔਰ ਨਾਇਬ ਤਹਿਸੀਲਦਾਰ ਨੇ ਸਾਨੂੰ ਬੁਲਾ ਕੇ ਇੱਥੇ ਪੂਰਾ ਆਸ਼ਵਾਸਨ ਦਿੱਤਾ ਹੈ ਕਿ ਅਸੀਂ ਇੱਥੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ, ਜੋ ਲੀਗਲ ਵੇ ਨਾਲ ਹੈ, ਅਸੀਂ ਉਹ ਕਰਾਂਗੇ। ਉਹਦੇ ਤਹਿਤ ਤੇ ਅੱਜ ਇਹਨਾਂ ਨੇ ਉਹਨਾਂ ਨੂੰ ਇੱਕ ਨੋਟਿਸ ਕੱਢ ਦਿੱਤਾ ਹੈ, ਜਿਹਦੀ ਮੈਂ ਇਹਨਾਂ ਨੂੰ ਸ਼ਲਾਘਾ ਕਰਦਾ ਔਰ ਧੰਨਵਾਦ ਕਰਦਾ ਕਿ ਇਹਨਾਂ ਨੇ ਇਸ ਵਿੱਚ ਸਾਡਾ ਸਾਥ ਦਿੱਤਾ ਹੈ। ਔਰ ਅਸੀਂ ਵੀ ਪੂਰੀ ਸ਼ਿਵ ਸੈਨਾ ਇਹਨਾਂ ਦੇ ਨਾਲ ਖੜੀ ਹੈ ਇਸ ਕੰਮ ਲਈ ਔਰ ਇਹਨਾਂ ਦਾ ਅ, ਪ੍ਰਸ਼ਾਸਨ ਦੇ ਨਾਲ ਪੂਰਾ ਸਾਥ, ਪੂਰਾ ਕੋਆਪਰੇਟ ਕਰੇਗੀ।
ਨੋਟਿਸ ਕਿਹਨੂੰ ਕੱਢਿਆ ਗਿਆ?
ਨੋਟਿਸ ਅ, ਬੱਬੂ ਠੇਕੇਦਾਰ ਨੂੰ, ਜੋ ਕਿ ਆਪਣੇ ਹੱਡਾ ਰੋੜੀ ਚਲਾ ਰਿਹਾ ਹੈ ਖਾਟੀ ਵਿੱਚ।
ਪੁਲਿਸ ਵੱਲੋਂ ਕੀ ਕਾਰਵਾਈ ਹੋਊਗੀ ਇਹਨਾਂ ਦੇ ਨੋਟਿਸ ਦੇ ਮੁਤਾਬਿਕ?
ਦੇਖੋ ਜੀ, ਪੁਲਿਸ ਅੱਗੇ ਕੀ ਕਰਦੀ ਹੈ? ਪੁਲਿਸ ਨੇ ਤਾਂ ਪਹਿਲਾਂ ਜੋ ਕੰਮ ਕਾਰਵਾਈ ਕੀਤੀ, ਤੁਹਾਨੂੰ ਪਤਾ ਹੈ ਕਿ ਉਹਨਾਂ ਨੇ ਅੱਜ ਤੱਕ ਹਜੇ ਉਹਨਾਂ ਦੀ ਜਿਹੜੀ ਐਫ ਆਈ ਆਰ ਹੈ, ਉਹ ਵੀ ਆਨਲਾਈਨ ਨਹੀਂ ਕੀਤੀ ਹੈਗੀ ਜਿਹੜੀ ਪਹਿਲਾਂ ਹੋਈ ਹੈ। ਤੇ ਉਮੀਦ ਕਰਦਾ ਕਿ ਸਿਵਲ ਪ੍ਰਸ਼ਾਸਨ ਜੋ ਹੈ ਆਪਣਾ ਜਿਸ ਤਰੀਕੇ ਨਾਲ ਆਪਣੀ ਰੇਖ ਦੇਖ 'ਚ ਕੰਮ ਕਰਨਗੇ, ਮੈਨੂੰ ਪੂਰੀ ਆਸ ਹੈ ਕਿ ਜਲਦੀ ਸਾਨੂੰ ਇਨਸਾਫ ਮਿਲੇਗਾ।
ਜਿਹੜਾ ਧਰਨਾ ਲਾਣਾ ਸੀ, ਉਹ ਹੁਣ ਟਲ ਗਿਆ ਤੁਹਾਡੇ ਹਿਸਾਬ ਨਾਲ?
ਦੇਖੋ ਜੀ, ਉਹ ਧਰਨਾ ਜਦੋਂ ਇਹਨਾਂ ਨੇ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ ਹੈ ਤੇ ਸਾਡਾ ਫਰਜ਼ ਬਣਦਾ ਕਿ ਅਸੀਂ ਉਹਨਾਂ ਨੂੰ ਕੋਆਪਰੇਟ ਕਰੀਏ, ਨਾ ਕਿ ਪਰੇਸ਼ਾਨ ਕਰੀਏ, ਤੇ ਇਸ ਕਰਕੇ ਉਹ ਸਾਡਾ ਸਥਗਿਤ ਰਹੇਗਾ। ਜੇ ਸਾਨੂੰ ਕਦੀ ਇਸ ਭਵਿੱਖ ਇਸ ਚੀਜ਼ ਦੇ ਲੱਗਾ ਜ਼ਰੂਰਤ ਹੋਵੇਗੀ ਤੇ ਅਸੀਂ ਉਹਦੇ ਲਈ ਖੜੇ ਹਾਂ।